ਤੁਸੀਂ ਸੁਣ ਰਹੇ ਹੋ ਨਾਨਕ ਸਿੰਘ ਦਾ novel - Gareeb di duniyan, ਅੰਕ ਉਨਤਾਲੀਵਾਂ। ਬਲਦੇਵ ਹਜੇ ਹਵੇਲੀ ਤੱਕ ਪਹੁੰਚਿਆ ਵੀ ਨਹੀਂ ਸੀ ਕਿ ਰਸਤੇ ਵਿੱਚ ਉਸ ਨੂੰ ਖ਼ਬਰ ਮਿਲੀ, ਹਵੇਲੀ ਵਿੱਚ ਫਸਾਦ ਹੋ ਗਿਆ। ਉਸ ਦੀਆਂ ਲੱਤਾਂ ਨੇ ਤੁਰਨੋਂ ਜਵਾਬ ਦੇ ਦਿੱਤਾ। ਉਸਨੇ ਟਾਂਗਾ ਕੀਤਾ ਤੇ ਕੋਚਵਾਨ ਨੂੰ ਝਟਪਟ ਰਾਏ ਸਾਹਿਬ ਦੀ ਹਵੇਲੀ ਵੱਲ ਚੱਲਣ ਲਈ ਕਿਹਾ। ਹਵੇਲੀ ਦਾ ਨਾਂ ਸੁਣਦਿਆਂ ਟਾਂਗੇ ਵਾਲੇ ਨੇ ਘੋੜੇ ਦੀਆਂ ਰਾਸਾਂ ਖਿੱਚ ਲਈਆਂ ਤੇ ਕੰਨਾਂ ਨੂੰ ਹੱਥ ਲਾਉਂਦਾ ਹੋਇਆ ਬੋਲਿਆ, ਨਾ ਬਾਬੂ ਜੀ, ਭਾਵੇਂ ਸੌ ਰੁਪਈਆ ਦਿਓ, ਉਸ ਪਾਸੇ ਮੈਂ ਨਹੀਂ ਜਾ ਸਕਦਾ। ਉੱਥੇ ਤੇ ਬਾਜ਼ਾਰਾਂ ਵਿੱਚ ਲੋਥਾਂ ਰੁਲਣ ਡਈਆਂ ਹੋਈਆਂ ਨੇ। ਬਲਦੇਵ ਨੂੰ ਹੋਰ ਕੁਝ ਪੁੱਛਣ ਦੀ ਹਿੰਮਤ ਨਾ ਪਈ ਤੇ ਉਹ ਟਾਂਗੇ ਤੋਂ ਉਤਰ ਕੇ ਪੈਦਲ ਨੱਸ ਤੁਰਿਆ। ਹਜੇ ਹਵੇਲੀ ਤੋਂ ਚੋਖਾ ਦੁਰਾਡਾ ਸੀ ਕਿ ਵਰਦੀ ਵਾਲੇ ਪੈਦਲ ਤੇ ਘੋੜਸਵਾਰ ਘੋੜਸਵਾਰ ਸਿਪਾਹੀਆਂ ਦੇ ਦਸਤੇ ਉਸ ਨੂੰ ਹਵੇਲੀ ਵੱਲ ਭੱਜੇ ਜਾਂਦੇ ਦਿਸੇ। ਜਿਉਂ-ਜਿਉਂ ਹਵੇਲੀ ਵੱਲ ਵਧ ਰਿਹਾ ਸੀ, ਭੀੜ ਦਾ ਤੂਫਾਨ ਉਮੰਡਦਾ ਤੁਰਿਆ ਜਾ ਰਿਹਾ ਸੀ। ਸਿਪਾਹੀਆਂ ਦੀ ਆਮਦ ਵੇਖ ਕੇ ਲੋਕੀ ਖਿੰਡਣੇ ਸ਼ੁਰੂ ਹੋ ਗਏ। ਘੂੰ-ਘੂੰ ਕਰਦੀਆਂ ਕਈ ਮਸ਼ੀਨ ਗੰਨ ਮੋਟਰਾਂ ਬਲਦੇਵ ਦੇ ਸਾਹਮਣਿਓਂ ਲੰਘਦੀਆਂ ਜਾ ਰਹੀਆਂ ਸਨ। ਕੀ ਇਹ ਸਭ ਕੁਝ ਮਾਲਤੀ ਦੇ ਸਿਰ ਚੜ੍ਹ ਕੇ ਹੋ ਰਿਹਾ ਏ? ਬਲਦੇਵ ਦੇ ਦਿਮਾਗ ਵਿੱਚ ਕੇਵਲ ਇਸੇ ਗੱਲ ਦੀ ਗੂੰਜ ਮੱਚ ਰਹੀ ਸੀ। ਉਹ ਵਾਹੋ-ਦਾਹੀ ਨੱਠਾ ਜਾ ਰਿਹਾ ਸੀ ਕਿ ਬਾਜ਼ਾਰ ਦੇ ਚੌਂਕ ਵਿੱਚ ਕਿਸੇ ਨੇ ਉਹਦੀ ਬਾਂਹ ਫੜ ਕੇ ਖੜ੍ਹਾ ਕਰ ਲਿਆ ਤੇ ਪੁੱਛਿਆ, ਕਿੱਧਰ ਦੌੜੇ ਜਾ ਰਹੇ ਹੋ? ਇਹ ਇੱਕ ਪੁਲਿਸ ਅਫ਼ਸਰ ਸੀ। ਬਲਦੇਵ ਨੇ ਘਬਰਾਈ ਤੇ ਥਿੜਕਵੀਂ ਆਵਾਜ਼ ਵਿੱਚ ਬਿਨਾਂ ਉਸ ਵੱਲ ਤੱਕਿਆਂ ਬਾਂਹ ਛੁਡਾਉਣ ਦੀ ਕੋਸ਼ਿਸ਼ ਕਰਦਿਆਂ ਕਿਹਾ, ਛੱਡ ਦਿਓ, ਮੈਂ ਹਵੇਲੀ ਵੱਲ ਜਾਣਾ ਏ। ਗ੍ਰਿਫਤਾਰ ਕਰੋ, ਅਫ਼ਸਰ ਨੇ ਪਾਸੇ ਖੜ੍ਹੇ ਸਿਪਾਹੀਆਂ ਵੱਲ ਤੱਕ ਕੇ ਕਿਹਾ। ਇੱਕ ਦੇ ਥਾਂ ਹੁਣ ਬਲਦੇਵ ਦੀਆਂ ਦੋਹੇਂ ਬਾਹਾਂ ਜਕੜੀਆਂ ਹੋਈਆਂ ਸਨ। ਬੇਅਰਥ ਨਜ਼ਰ ਨਾਲ ਉਹ ਉਹਨਾਂ ਦੇ ਮੂੰਹ ਵੱਲ ਤੱਕ ਰਿਹਾ ਸੀ। ਉਸ ਦੀ ਘਬਰਾਹਟ ਤੇ ਚਿਹਰੇ ਉੱਤੇ ਜੋਸ਼ ਦੀ ਲਾਲੀ ਵੇਖ ਕੇ ਪੁਲਿਸ ਕਰਮਚਾਰੀ ਉਹਨੂੰ ਸ਼ੱਕ ਦੀ ਨਜ਼ਰ ਨਾਲ ਵੇਖ ਰਹੇ ਸਨ। ਕੀ ਕੰਮ ਜੇ ਹਵੇਲੀ ਵਿੱਚ? ਅਫ਼ਸਰ ਨੇ ਹਾਕਮਾਨਾ ਲਹਿਜ਼ੇ ਵਿੱਚ ਪੁੱਛਿਆ। ਮੈਂ ਮੈਂ ਮਾਲਤੀ ਦੇ ਘਰ ਜਾਣਾ ਏ, ਉਸਨੇ ਹੋਰ ਘਬਰਾ ਕੇ ਕਿਹਾ। ਮੈਂ ਮਸ਼ਕੂਰ ਹੋਵਾਂਗਾ ਮੈਂ ਜੇ ਮੈਨੂੰ ਜਾਣ ਦਿਓ। ਮਾਲਤੀ ਨੂੰ ਮੈਂ ਮੈਂ ਮਾਲਤੀ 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 ਕਿਹੜੀ? ਉਹੀ ਜਿਸ ਬਦਲੇ ਖੂਨ ਖਰਾਬਾ ਮੱਚ ਰਿਹਾ ਏ? ਥਾਣੇਦਾਰ ਨੇ ਉਸਦੇ ਚਿਹਰੇ ਨੂੰ ਖੋਜ ਦੀਆਂ ਅੱਖਾਂ ਨਾਲ ਤੱਕ ਕੇ ਪੁੱਛਿਆ। ਹਾਂ, ਉਹੀ ਮਾਲਤੀ। ਕੀ ਕਿਹਾ ਜੇ? ਖੂਨ ਖਰਾਬੇ ਤੱਕ ਨੌਬਤ? ਰੱਬ ਦੇ ਵਾਸਤੇ ਮੈਨੂੰ ਜਾਣ ਦਿਓ। ਮੈਂ ਮੈਂ ਤੁਸੀਂ ਅਗਾਂਹ ਨਹੀਂ ਜਾ ਸਕਦੇ, ਥਾਣੇਦਾਰ ਨੇ ਸਿਰ ਤੋਂ ਪੈਰਾਂ ਤੱਕ ਘੂਰਦਿਆਂ ਉਸ ਨੂੰ ਕਿਹਾ। ਉਸ ਨੂੰ ਅਗਵਾ ਕੀਤਾ ਗਿਆ ਏ। ਅਗਵਾ? ਬਲਦੇਵ ਨੇ ਉੱਚੇ ਉੱਚੇ ਸਾਹ ਲੈਂਦਿਆਂ ਪੁੱਛਿਆ। ਮਾਲਤੀ ਨੂੰ ਅਗਵਾ ਕੀਤਾ ਗਿਆ? ਹਾਂ, ਰਾਤੀਂ ਉਸ ਨੂੰ ਕੋਈ ਉਠਾ ਕੇ ਲੈ ਗਿਆ। ਤਾਂ ਮੈਨੂੰ ਜਲਦੀ ਜਾਣਾ ਚਾਹੀਦਾ ਇੰਸਪੈਕਟਰ ਸਾਹਿਬ, ਮੈਂ ਮਸ਼ਕੂਰ ਹੋਵਾਂਗਾ। ਹਵੇਲੀ ਵੱਲ ਕਿਸੇ ਨੂੰ ਨਹੀਂ ਜਾਣ ਦਿੱਤਾ ਜਾਂਦਾ, ਉੱਥੇ ਫਸਾਦ ਹੋ ਚੁੱਕਾ ਹੈ। ਪਰ ਇਸ ਵੇਲੇ ਤਾਂ ਤੁਸੀਂ ਮੇਰੀ ਹਿਰਾਸਤ ਵਿੱਚੋਂ ਹੀ ਬਾਹਰ ਨਹੀਂ ਜਾ ਸਕਦੇ, ਜਦ ਤੱਕ ਕਿ ਮੈਨੂੰ ਯਕੀਨ ਨਾ ਹੋ ਜਾਏ ਕਿ ਉਸ ਲੜਕੀ ਨਾਲ ਤੁਹਾਡਾ ਕੀ ਤਅੱਲਕ ਹੈ। ਮੈਂ ਦੱਸਦਾ ਹਾਂ, ਮੈਂ ਦੱਸਦਾ ਹਾਂ, ਬਲਦੇਵ ਨੇ ਹੌਂਕਦਿਆਂ ਕਿਹਾ। ਪਰ ਮਿਹਰਬਾਨੀ ਕਰਕੇ ਪਹਿਲਾਂ ਇਹ ਦੱਸਣ ਦੀ ਖੇਚਲ ਕਰੋ ਕਿ ਉਸ ਨੂੰ ਕਿਸ ਨੇ ਅਗਵਾ ਕੀਤਾ ਏ। ਹਿੰਦੂ ਕਹਿੰਦੇ ਨੇ ਮੁਸਲਮਾਨਾਂ ਨੇ ਤੇ ਮੁਸਲਮਾਨ ਕਹਿੰਦੇ ਨੇ ਹਿੰਦੂਆਂ ਨੇ। ਹਜੇ ਤੱਕ ਇਸ ਤੋਂ ਜ਼ਿਆਦਾ ਕੁਝ ਪਤਾ ਨਹੀਂ ਲੱਗ ਸਕਿਆ। ਕੁਝ ਪਤਾ ਨਹੀਂ ਲੱਗਾ? ਫਸਾਦ ਹੋ ਗਿਆ ਮਾਲਤੀ ਪਿੱਛੇ? ਬਲਦੇਵ ਨੇ ਠੋਡੀ ਤੇ ਉਂਗਲ ਰੱਖ ਕੇ ਆਪਣੇ ਆਪ ਨਾਲ ਬੋਲਣਾ ਸ਼ੁਰੂ ਕੀਤਾ। ਇਸੇ ਸੋਚ ਵਿੱਚ ਉਹ ਗੁੰਮ ਹੋ ਗਿਆ।
ਥਾਣੇਦਾਰ ਹੈਰਾਨੀ ਨਾਲ ਉਸ ਵੱਲ ਤੱਕ ਰਿਹਾ ਸੀ। ਬਲਦੇਵ ਨੇ ਡਿੱਠਾ, ਹੱਥਕੜੀ ਵਿੱਚ ਬੰਨ੍ਹੇ ਹੋਏ ਕਈ ਹੋਰ ਆਦਮੀ ਉਸੇ ਥਾਂ ਲਿਆ ਕੇ ਸਿਪਾਹੀਆਂ ਨੇ ਖੜ੍ਹੇ ਕਰ ਦਿੱਤੇ। ਪੁਲਿਸ ਦੀ ਨਿਗਰਾਨੀ ਵਿੱਚ ਫੱਟੜਾਂ ਦੇ ਕਈ ਮੰਜੇ ਉਸ ਸੜਕ ਤੋਂ ਹਸਪਤਾਲ ਵੱਲ ਜਾਂਦੇ ਹੋਏ ਲੰਘੇ। ਸਿਪਾਹੀਆਂ ਦੇ ਘੋੜੇ ਦਗੜ-ਦਗੜ ਕਰਦੇ ਇੱਧਰ-ਉੱਧਰ ਲੰਘ ਜਾਂਦੇ ਸਨ। ਮੋਢਿਆਂ ਉੱਤੇ ਸੰਗਲੀਆਂ ਦੇ ਗੁੱਛੇ ਸੁੱਟੀ ਪੈਦਲ ਸਿਪਾਹੀ ਭੱਜੇ ਫਿਰਦੇ ਸਨ। ਬਲਦੇਵ ਦੀ ਹੋਸ਼ ਨੇ ਜਿਵੇਂ ਉਸਦੇ ਦਿਮਾਗ ਦਾ ਸਾਥ ਛੱਡ ਦਿੱਤਾ। ਉਹ ਚੁੱਪ-ਚਪੀਤਾ ਬੁੱਤ ਬਣਿਆ ਸਭ ਕੁਝ ਵੇਖ ਰਿਹਾ ਸੀ। ਇੰਨੇ ਨੂੰ ਇੱਕ ਪਾਸਿਓਂ ਭਾਰੀ ਹਜੂਮ ਕਈ ਤਰ੍ਹਾਂ ਦੇ ਨਾਅਰੇ ਛੱਡਦਾ ਤੁਰਿਆ ਜਾ ਰਿਹਾ ਸੀ। ਕਾਫਰਾਂ ਪਾਸੋਂ ਬਚਾਉਣ ਲਈ ਸਾਡਾ ਬੱਚਾ-ਬੱਚਾ ਕੱਟ ਮਰੇਗਾ। ਡਾਂਗਾਂ ਉਲਾਰੀ ਪੁਲਿਸ ਦੇ ਕਈ ਜੱਥੇ ਅਗਾਂਹ ਵਧੇ ਤੇ ਭੀੜ ਦੁਆਲੇ ਫੈਲ ਗਏ, ਪਰ ਭੀੜ ਉੱਤੇ ਇਸ ਤਰ੍ਹਾਂ ਦਾ ਕੁਝ ਵੀ ਅਸਰ ਨਹੀਂ ਸੀ ਜਾਪਦਾ। ਸਾਰੇ ਧੁੱਸ ਦੇ ਕੇ ਅਗਾਂਹ ਵਧੀ ਆਉਂਦੇ ਸਨ। ਇੰਨੇ ਨੂੰ ਘੋੜਸਵਾਰਾਂ ਨੇ ਰਸਤਾ ਰੋਕ ਲਿਆ। ਭੀੜ ਦੇ ਅੱਗੇ-ਅੱਗੇ ਜਾ ਰਹੇ ਤੁਰਕੀ ਟੋਪੀਆਂ ਵਾਲੇ ਕੁਝ ਮੁਖੀਆਂ ਨੇ ਪੁਲਿਸ ਅਫਸਰਾਂ ਦੇ ਸਾਹਮਣੇ ਡਟ ਕੇ ਕਹਿਣਾ ਸ਼ੁਰੂ ਕੀਤਾ, ਛੋੜ ਦਿਓ ਰਸਤਾ, ਅਸੀਂ ਕਾਫਰਾਂ ਨੂੰ ਮਜ਼ਾ ਚਖਾ ਕੇ ਹੀ ਦਮ ਲਵਾਂਗੇ, ਭਾਵੇਂ ਸਾਡੇ ਜਿਸਮ ਦੀ ਬੋਟੀ-ਬੋਟੀ ਕੱਟ ਦਿਓ, ਸਾਨੂੰ ਟੁਕੜੇ-ਟੁਕੜੇ ਕਰ ਦਿਓ, ਡਾਂਗਾਂ ਛੱਡ ਕੇ ਸੰਗੀਨਾਂ ਤੇ ਗੋਲੀਆਂ ਨਾਲ ਸਾਡੀਆਂ ਛਾਤੀਆਂ ਵਿੰਨ੍ਹ ਦਿਓ, ਅਸੀਂ ਇੱਕ ਕਦਮ ਵੀ ਪਿੱਛੇ ਨਹੀਂ ਹਟਾਂਗੇ ਜਦ ਤੱਕ ਕਾਫਰਾਂ ਪਾਸੋਂ ਮੋਮਨ ਲੜਕੀ ਨੂੰ ਅਸੀਂ ਛੁਡਾ ਨਹੀਂ ਲੈਂਦੇ। ਸਾਡੇ ਉੱਤੇ ਰੋਟੀ ਦਾ ਨਿਵਾਲਾ ਤੇ ਪਾਣੀ ਦਾ ਘੁੱਟ ਹਰਾਮ ਹੈ। ਕਈ ਵਾਰੀ ਹਟਕਣ ਤੇ ਵੀ ਜਦ ਭੀੜ ਦੇ ਕਰਤਿਆਂ ਧਰਤਿਆਂ ਨੇ ਅਗਾਂਹ ਵਧਣ ਲਈ ਇਸਰਾਰ ਕੀਤਾ ਤਾਂ ਅਫਸਰ ਦਾ ਇਸ਼ਾਰਾ ਪਾ ਕੇ ਸਿਪਾਹੀਆਂ ਨੇ ਡਾਂਗਾਂ ਹਵਾ ਵਿੱਚ ਘੁਮਾਉਂਦਿਆਂ ਹੋਇਆਂ ਭੀੜ ਵੱਲ ਰੁਖ ਕੀਤਾ। ਡਾਂਗਾਂ ਦਾ ਉੱਲਰਨਾ ਸੀ ਕਿ ਮੋਹਰੇ ਨਾਅਰੇ ਛੱਡਣ ਵਾਲੇ ਉਹ ਪੰਜੇ ਛੀਏ ਸੱਜਣ ਸਿਰ ਤੇ ਪੈਰ ਰੱਖ ਕੇ ਨੱਠੇ, ਪਰ ਘੋੜਸਵਾਰਾਂ ਨੇ ਉਹਨਾਂ ਨੂੰ ਕਾਬੂ ਕਰ ਕਰ ਹੀ ਲਿਆ। ਇਸ ਤੋਂ ਬਾਅਦ ਜਦ ਪੰਜ ਸੱਤ ਡਾਂਗਾਂ ਦੇ ਵਾਰ ਭੀੜ ਉੱਤੇ ਹੋਏ ਤਾਂ ਅੱਖਾਂ ਦੇ ਫੌਰ ਵਿੱਚ ਸਾਰਾ ਮੈਦਾਨ ਖਾਲੀ ਹੋ ਗਿਆ। ਮਾਨੋ ਇਹ ਡਾਂਗਾਂ ਨਹੀਂ ਸਨ, ਢਾਕੇ ਬੰਗਾਲ ਦੀਆਂ ਜਾਦੂ ਛੜੀਆਂ ਸਨ, ਜਿਨ੍ਹਾਂ ਦੇ ਘੁਮਾਉਂਦਿਆਂ ਹੀ ਸਾਰੀ ਭੀੜ ਹਵਾ ਵਿੱਚ ਗੁੰਮ ਹੋ ਗਈ। ਕਈ ਤੇਜ਼ ਨੱਠਦੇ ਹੋਏ ਮੂੰਹ ਪਰਨੇ ਡਿੱਗੇ, ਕਈ ਜਿਹੜੇ ਇਸ ਖੁਦਾਈ ਕਹਿਰ ਤੋਂ ਜਾਨਾਂ ਬਚਾਉਣ ਲਈ ਬਹੁਤ ਬਹੁਤੇ ਕਾਹਲੇ ਸਨ, ਡਿੱਗਿਆਂ ਨੂੰ ਲਤਾੜ ਕੇ ਲੰਘ ਗਏ। ਕਈਆਂ ਦੀਆਂ ਟੋਪੀਆਂ ਤੇ ਕਈਆਂ ਦੀਆਂ ਜੁੱਤੀਆਂ ਲੱਥ ਗਈਆਂ। ਹਫੜਾ ਦਫੜੀ ਵਿੱਚ ਕਈ ਹਿੰਦੂ ਮੁਸਲਮਾਨਾਂ ਦੀਆਂ ਦੁਕਾਨਾਂ ਵਿੱਚ ਜਾ ਲੁਕੇ ਤੇ ਕਈਆਂ ਮੁਸਲਮਾਨਾਂ ਨੇ ਹਿੰਦੂਆਂ ਦੇ ਬਰਾਂਡਿਆਂ ਵਿੱਚ ਜਾ ਸ਼ਰਨ ਲਈ। ਪੁਲਿਸ ਭਾਵੇਂ ਚਲੀ ਗਈ ਸੀ, ਪਰ ਭਗੌੜਿਆਂ ਨੂੰ ਹਜੇ ਤੱਕ ਇਹੋ ਜਾਪਦਾ ਸੀ ਕਿ ਉਹਨਾਂ ਦੇ ਮਗਰ ਆ ਰਹੀ ਹੈ। ਨੱਠਦੇ ਹੋਏ ਮੁੜ-ਮੁੜ ਪਿਛਾਂਹ ਤੱਕਦੇ ਜਾਂਦੇ ਸਨ ਕਿ ਹੁਣ ਵੀ ਡਾਂਗ ਆਈ, ਹੁਣ ਵੀ ਖੋਪੜੀ ਟੁੱਟੀ। ਗਾਜ਼ੀਆਂ ਵੱਲੋਂ ਹਟਦਿਆਂ ਹੀ ਪੁਲਿਸ ਦਾ ਵਾਹ ਧਰਮ ਵੀਰਾਂ ਨਾਲ ਪੈ ਗਿਆ। ਪਹਿਲਾਂ ਨਾਲੋਂ ਵੀ ਬਹੁਤੀ ਭੀੜ ਦੂਜੇ ਪਾਸਿਓਂ ਆ ਰਹੀ ਸੀ। ਵੈਦਿਕ ਧਰਮ ਜੀ ਵੈਦਿਕ ਧਰਮ ਦੀ ਜੈ ਦੇ ਨਾਅਰਿਆਂ ਨਾਲ ਅਸਮਾਨ ਗੂੰਜ ਰਿਹਾ ਸੀ। ਭੀੜ ਦੇ ਅੱਗੇ ਬਹੁਤ ਸਾਰੇ ਜੋਸ਼ੀਲੇ ਨੌਜਵਾਨ ਗਾ ਗਾਉਂਦੇ ਆ ਰਹੇ ਸਨ। ਮਿਟਾ ਦੇਂਗੇ ਦੁਸ਼ਟੋਂ ਕਾ ਘਰ ਦੇਖ ਲੈਨਾ, ਲਗਾ ਦੇਂਗੇ ਮਜ਼ਹਬ ਪੇ ਸਰ ਦੇਖ ਲੈਨਾ। ਤੇ ਗਾਉਣ ਵਾਲਿਆਂ ਨੂੰ ਮੁਹਾਰਨੀ ਦੇਣ ਵਾਲੇ ਸਨ ਸਭ ਤੋਂ ਅੱਗੇ ਲੱਗੇ ਹੋਏ ਡਾਕਟਰ ਚਮਨ ਲਾਲ। ਖਿੰਡ ਜਾਓ, ਸ਼ਹਿਰ ਉੱਤੇ ਦਫਾ ਇੱਕ ਸੌ ਚੁਤਾਲੀ ਲੱਗ ਚੁੱਕੀ ਹੈ, ਪੁਲਿਸ ਅਫਸਰਾਂ ਨੇ ਸਰਕਾਰੀ ਹੁਕਮ ਦਿਖਾਉਂਦਿਆਂ ਹੋਇਆਂ ਡਾਕਟਰ ਹੋਰਾਂ ਨੂੰ ਕਿਹਾ।
ਦੁਨੀਆ ਦਾ ਕੋਈ ਹੁਕਮ ਸਾਡੇ ਧਰਮ ਵਿੱਚ ਦਖਲ ਨਹੀਂ ਦੇ ਸਕਦਾ, ਡਾਕਟਰ ਹੋਰਾਂ ਚਿੱਲਾ ਕੇ ਕਿਹਾ। ਇਸ ਦੇ ਨਾਲ ਹੀ ਸੈਂਕੜੇ ਆਵਾਜ਼ਾਂ ਨੇ ਦੁਹਰਾਇਆ, ਦੁਨੀਆ ਦਾ ਕੋਈ ਹੁਕਮ ਸਾਡੇ ਧਰਮ ਵਿੱਚ ਦਖਲ ਨਹੀਂ ਦੇ ਸਕਦਾ। ਅਸੀਂ ਧਰਮ ਦੀ ਰੱਖਿਆ ਲਈ ਸਰਬੰਸ ਲਾ ਦਿਆਂਗੇ। ਜਦ ਤੱਕ ਹਿੰਦੂਆਂ ਦੀ ਲੜਕੀ ਨੂੰ ਮੁਸਲਮਾਨਾਂ ਪਾਸੋਂ ਛੁਡਾ ਨਹੀਂ ਲੈਂਦੇ, ਸਾਡੇ ਉੱਤੇ ਅੰਨ ਪਾਣੀ ਬੁਰੀ ਵਸਤ ਬਰਾਬਰ ਹੈ। ਦੁਬਾਰਾ ਕਿਹਾ ਜਾਂਦਾ ਹੈ ਕਿ ਖਿੰਡ ਜਾਓ, ਪੁਲਿਸ ਅਫਸਰ ਨੇ ਫਿਰ ਡਾਂਟਿਆ। ਹਰਗਿਜ਼ ਨਹੀਂ, ਡਾਕਟਰ ਹੋਰੀਂ ਕੜਕੇ, ਅਸੀਂ ਰਾਮਕ੍ਰਿਸ਼ਨ ਦੀ ਔਲਾਦ ਹਾਂ, ਧਰਮ ਪਿੱਛੇ ਪ੍ਰਾਣ ਦੇਣੇ ਜਾਣਦੇ ਹਾਂ, ਤੁਹਾਡੀਆਂ ਡਾਂਗਾਂ ਸਾਨੂੰ ਡਰਾ ਨਹੀਂ ਸਕਦੀਆਂ। ਗ੍ਰਿਫਤਾਰ ਕਰੋ, ਅਫਸਰ ਨੇ ਹੁਕਮ ਦਿੱਤਾ। ਸੁਣਨ ਦੀ ਢਿੱਲ ਸੀ ਕਿ ਡਾਕਟਰ ਹੋਰੀਂ ਆਪਣੇ ਹਮ ਨਸ਼ੀਨਾਂ ਸਣੇ ਛਲਾਂਗਾਂ ਮਾਰ ਕੇ ਭੀੜ ਵਿੱਚ ਧੱਸ ਗਏ, ਪਰ ਸਿਪਾਹੀ ਇਤਨੇ ਅਵੇਸਲੇ ਨਹੀਂ ਸਨ। ਉਹਨਾਂ ਪਿੱਛਾ ਕਰਕੇ ਡਾਕਟਰ ਹੋਰਾਂ ਨੂੰ ਉਹਨਾਂ ਦੇ ਸਾਥੀਆਂ ਸਣੇ ਭੀੜ ਵਿੱਚੋਂ ਖਿੱਚ ਹੀ ਲਿਆਂਦਾ। ਸਭ ਨੂੰ ਹੱਥਕੜੀਆਂ ਵੱਜ ਗਈਆਂ ਤੇ ਦੂਜੇ ਪਾਸੇ ਡਾਂਗਾਂ ਸਿਪਾਹੀਆਂ ਦੇ ਮੋਢਿਆਂ ਤੋਂ ਉੱਠੀਆਂ। ਹੱਥਕੜੀ ਦਾ ਵੱਜਣਾ ਸੀ ਕਿ ਡਾਕਟਰ ਸਾਹਿਬ ਨੂੰ ਇੱਕ ਰੰਗ ਆਉਂਦਾ ਇੱਕ ਜਾਂਦਾ। ਬੁੱਲ੍ਹਾਂ ਤੇ ਪੱਤਰੀ ਜੰਮ ਗਈ, ਅੰਗ ਝੂਠੇ ਪੈਣ ਲੱਗੇ, ਸਰੀਰ ਕੰਬਣ ਲੱਗਾ। ਇਸ ਤੋਂ ਪਹਿਲਾਂ ਕਿ ਡਾਂਗਾਂ ਵਰ੍ਹਦੀਆਂ, ਉਹਨਾਂ ਡਾਂਗਾਂ ਦੇ ਪਰਛਾਵਿਆਂ ਨੂੰ ਜਿਨ੍ਹਾਂ ਭੂਤਾਂ ਦਾ ਸਾਇਆ ਸਮਝ ਕੇ ਰਾਮਕ੍ਰਿਸ਼ਨ ਦੀ ਫੌਜ ਵਿੱਚ ਭਾਜੜ ਪੈ ਗਈ। ਪੁਲਿਸ ਨੇ ਅਗਲੀ ਲਾਈਨ ਵਾਲੇ ਕੁਝ ਹੋਰ ਗੱਭਰੂਆਂ ਨੂੰ ਗ੍ਰਿਫਤਾਰ ਕਰ ਲਿਆ। ਬਾਕੀ ਸਾਰੀ ਭੀੜ ਦਾ ਉਹੀ ਪਹਿਲੇ ਵਰਗਾ ਹਸ਼ਰ ਹੋਇਆ। ਬਲਦੇਵ ਨੇ ਖੜ੍ਹਿਆਂ ਖੜ੍ਹਿਆਂ ਸਭ ਕੁਝ ਵੇਖਿਆ। ਉਸ ਦੀਆਂ ਅੱਖਾਂ ਅੱਗੇ ਮਾਨੋ ਸਿਨੇਮਾ ਦੀ ਤਸਵੀਰ ਚੱਲ ਰਹੀ ਸੀ। ਵੇਖਦਿਆਂ ਹੀ ਉਸ ਦੇ ਦੁਆਲੇ ਤਕੜੀ ਭੀੜ ਜਮ੍ਹਾਂ ਹੋ ਗਈ। ਸਭ ਦੇ ਹੱਥ ਹੱਥਕੜੀਆਂ ਵਿੱਚ ਬੰਨ੍ਹੇ ਹੋਏ ਸਨ। ਸ਼ਾਇਦ ਲਾਗ ਪਾਸ ਤੋਂ ਗ੍ਰਿਫਤਾਰ ਕੀਤੇ ਹੋਏ ਸਭ ਆਦਮੀ ਇੱਥੇ ਇਕੱਠੇ ਕੀਤੇ ਜਾ ਰਹੇ ਸਨ। ਬਲਦੇਵ ਦੀਆਂ ਸੋਚਾਂ ਬਲਦੇਵ ਦੀਆਂ ਸੋਚੀਆਂ ਹੋਈਆਂ ਸਭ ਗੱਲਾਂ ਉਸ ਦੇ ਦਿਲ ਵਿੱਚ ਹੀ ਰਹਿ ਗਈਆਂ, ਜਦ ਸਿਪਾਹੀਆਂ ਦੇ ਘੇਰੇ ਵਿੱਚ ਉਹ ਸੈਂਕੜੇ ਹੱਥਕੜੀ ਪੋਸ਼ਾਂ ਨਾਲ ਫੌਜੀ ਲਾਰੀਆਂ ਵਿੱਚ ਸਵਾਰ ਹੋ ਕੇ ਜੇਲ੍ਹ ਵੱਲ ਜਾ ਰਿਹਾ ਸੀ। ਅੰਕ ਚਾਲੀਵਾਂ। ਸ਼ਹਿਰ ਵਿੱਚ ਦਫਾ ਇੱਕ ਸੌ ਚੁਤਾਲੀ ਲੱਗ ਚੁੱਕੀ ਸੀ। ਕਰਫਿਊ ਆਰਡਰ ਜਾਰੀ ਸੀ। ਇੱਕ ਅੱਧ ਖੂਨ ਦੀ ਅਵਾਈ ਸੀ। ਫੱਟੜਾਂ ਦੀ ਗਿਣਤੀ ਵੀ ਕਾਫੀ ਸੀ। ਫੜੋ ਫੜੀ ਜਾਰੀ ਸੀ ਤੇ ਮੁਕੱਦਮੇ ਸੁਣਨ ਲਈ ਇੱਕ ਸਪੈਸ਼ਲ ਮੈਜਿਸਟ੍ਰੇਟ ਨਿਯਤ ਕਰ ਦਿੱਤਾ ਗਿਆ ਸੀ। ਹਿੰਦੂਆਂ ਤੇ ਮੁਸਲਮਾਨਾਂ ਵੱਲੋਂ ਇੱਕ ਦੂਸਰੇ ਉੱਤੇ ਫੌਜਦਾਰੀ ਮੁਕੱਦਮੇ ਚਲਾਏ ਜਾ ਰਹੇ ਸਨ। ਦੋਹਾਂ ਕੌਮਾਂ ਦੀ ਸ਼ਿਕਾਇਤ ਇੱਕੋ ਸੀ। ਹਿੰਦੂਆਂ ਦਾ ਕਹਿਣਾ ਸੀ ਉਹਨਾਂ ਦੀ ਲੜਕੀ ਨੂੰ ਮੁਸਲਮਾਨਾਂ ਨੇ ਮੁਸਲਮਾਨ ਬਣਾ ਕੇ ਲੁਕਾ ਲਿਆ ਹੈ। ਮੁਸਲਮਾਨਾਂ ਦੀ ਸ਼ਿਕਾਇਤ ਸੀ ਕਿ ਲੜਕੀ ਆਪਣੀ ਮਰਜ਼ੀ ਨਾਲ ਇਸਲਾਮ ਵਿੱਚ ਦਾਖਲ ਹੋਈ ਸੀ, ਜਿਸ ਨੂੰ ਹਿੰਦੂਆਂ ਨੇ ਲੁਕਾਇਆ ਹੋਇਆ ਹੈ। ਦੋਹਾਂ ਪਾਸਿਆਂ ਦੇ ਸੌ ਕੁ ਆਦਮੀ ਫੜ ਕੇ ਹਵਾਲਾਤ ਵਿੱਚ ਡੱਕ ਦਿੱਤੇ ਗਏ ਸਨ। ਇਹਨਾਂ ਗਾਜ਼ੀਆਂ ਤੇ ਧਰਮਵੀਰਾਂ ਨੇ ਜਿਉਂ ਹੀ ਜੇਲ੍ਹ ਦਾ ਫਾਟਕ ਵੇਖਿਆ, ਕਈਆਂ ਦੀ ਬੀਰਤਾ ਤੇ ਗਜਾ ਖੰਭ ਲਾ ਕੇ ਉੱਡ ਗਈ। ਮਾਫੀਨਾਮੇ ਲਿਖ-ਲਿਖ ਕੇ ਅਦਾਲਤ ਵਿੱਚ ਦਿੱਤੇ ਜਾਣ ਲੱਗੇ। ਬਲਦੇਵ ਨੂੰ ਜੇਲ੍ਹ ਵਿੱਚ ਆਇਆਂ ਦੂਸਰਾ ਦਿਨ ਹੈ। ਉਸ ਦੇ ਬਹੁਤ ਸਾਰੇ ਮਜ਼ਦੂਰ ਸਾਥੀ ਵੀ, ਜਿਨ੍ਹਾਂ ਨੇ ਇਸ ਖੂਨੀ ਸਾਕੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਸੀ, ਮੁਲਜ਼ਮਾਂ ਵਿੱਚ ਗਰਦਾਨੇ ਆ ਗਏ ਸਨ। ਕਮਰ ਵੀ ਇਹਨਾਂ ਵਿੱਚ ਸੀ। ਜਿਸ ਹਾਤੇ ਵਿੱਚ ਬਲਦੇਵ ਬੰਦ ਸੀ, ਉਸੇ ਵਿੱਚ ਪੰਜਾਹ ਹੋਰ ਹਵਾਲਾਤੀ ਸਨ ਤੇ ਇਹਨਾਂ ਵਿੱਚ ਹੀ ਕਮਰ ਵੀ ਸੀ। ਨਾਲ ਦੇ ਬਲਾਕ ਵਿੱਚ ਉਸ ਨੂੰ ਪਤਾ ਲੱਗਾ ਕਿ ਡਾਕਟਰ ਚਮਨ ਲਾਲ ਹੋਰੀਂ ਵੀ ਬਿਰਾਜ ਰਹੇ ਹਨ। ਮਜ਼ਦੂਰਾਂ ਨੇ ਜਦ ਬਲਦੇਵ ਨੂੰ ਵੇਖਿਆ ਤਾਂ ਸਭ ਨੇ ਨਫ਼ਰਤ ਨਾਲ ਮੂੰਹ ਮੋੜ ਲਿਆ। ਇੱਕ ਕਮਰ ਹੀ ਸੀ ਜਿਸ ਦੇ ਦਿਲੋਂ ਬਲਦੇਵ ਦਾ ਪਿਆਰ ਨਹੀਂ ਸੀ ਘਟਿਆ। ਜੇਲ੍ਹ ਦਾ ਦਰੋਗਾ ਬਲਦੇਵ ਨੂੰ ਜੇਲ੍ਹ ਵਿੱਚ ਆਇਆ ਵੇਖ ਕੇ ਕਾਫੀ ਹੈਰਾਨ ਹੋਇਆ। ਉਹ ਜਾਣਦਾ ਸੀ ਕਿ ਬਲਦੇਵ ਵਰਗਾ ਗੱਭਰੂ ਕਿਸ ਤਰ੍ਹਾਂ ਜਨੂਨੀਆਂ ਵਿੱਚ ਸ਼ਾਮਿਲ ਹੋ ਸਕਦਾ ਹੈ।
ਬਲਦੇਵ ਪਾਸੋਂ ਉਸ ਦੀ ਬੇਕਸੂਰ ਗ੍ਰਿਫਤਾਰੀ ਦਾ ਹਾਲ ਸੁਣ ਕੇ ਉਹਦੀ ਤਸੱਲੀ ਹੋਈ। ਉਸਨੇ ਰਿਹਾਇਸ਼ ਤੇ ਖਾਣ-ਪੀਣ ਸੰਬੰਧੀ ਬਲਦੇਵ ਨੂੰ ਨਿੱਜੀ ਤੌਰ ਤੇ ਕੁਝ ਰਿਆਇਤਾਂ ਦੇਣੀਆਂ ਚਾਹੀਆਂ, ਪਰ ਉਸਨੇ ਧੰਨਵਾਦ ਸਹਿਤ ਇਹਨਾਂ ਨੂੰ ਲੈਣ ਤੋਂ ਇਨਕਾਰ ਕਰ ਦਿੱਤਾ, ਕਿਉਂਕਿ ਉਹ ਕਾਨੂੰਨ ਵਿਰੁੱਧ ਕੋਈ ਰਿਆਇਤ ਲੈਣ ਦੇ ਹੱਕ ਵਿੱਚ ਨਹੀਂ ਸੀ। ਕਮਰ ਤੇ ਬਲਦੇਵ ਨੇ ਇੱਕ ਦੂਜੇ ਨਾਲ ਖਿਆਲਾਂ ਦਾ ਵਟਾਂਦਰਾ ਕੀਤਾ, ਪਰ ਮਾਲਤੀ ਬਾਬਤ ਬਲਦੇਵ ਨੂੰ ਕਮਰ ਪਾਸੋਂ ਕੁਝ ਵੀ ਪਤਾ ਨਾ ਲੱਗ ਸਕਿਆ। ਉਹ ਇੰਨਾ ਹੀ ਦੱਸ ਸਕਿਆ ਕਿ ਰਾਤੀ ਉਹ ਆਪਣੀ ਕੋਠੜੀ ਵਿੱਚ ਸੁੱਤੀ ਸੀ ਤੇ ਸਵੇਰੇ ਉਸ ਦਾ ਮੰਜਾ ਖਾਲੀ ਸੀ। ਉਹ ਕਿੱਥੇ ਗਈ, ਕੌਣ ਉਸ ਨੂੰ ਲੈ ਗਿਆ, ਕੋਈ ਹਿੰਦੂ ਜਾਂ ਮੁਸਲਮਾਨ, ਇਸ ਦਾ ਨਾ ਕਮਰ ਨੂੰ ਕੋਈ ਪਤਾ ਸੀ ਨਾ ਕਿਸੇ ਹੋਰ ਨੂੰ। ਬਲਦੇਵ ਨੂੰ ਪੱਕਾ ਯਕੀਨ ਸੀ ਕਿ ਮਾਲਤੀ ਨੂੰ ਜ਼ਰੂਰ ਮਜ਼ਹਬੀ ਦੀਵਾਨਿਆਂ ਦੀ ਕੋਈ ਜਮਾਤ ਲੈ ਗਈ ਹੈ। ਵਧੇਰੇ ਉਸ ਨੂੰ ਹਿੰਦੂਆਂ ਉੱਤੇ ਸ਼ੱਕ ਸੀ। ਉਸ ਨੂੰ ਉਹ ਡਾਕਟਰ ਵਾਲੀ ਚਿੱਠੀ ਤੇ ਅਖਬਾਰਾਂ ਵਾਲੇ ਮਜ਼ਮੂਨ ਯਾਦ ਸਨ। ਬਲਦੇਵ ਨੇ ਕਮਰ ਤੋਂ ਉਸ ਦਿਨ ਅਚਾਨਕ ਮਾਲਤੀ ਨੂੰ ਛੱਡ ਜਾਣ ਦੀ ਮਾਫੀ ਮੰਗੀ, ਆਪਣੀ ਮਜਬੂਰੀ ਪ੍ਰਗਟ ਕੀਤੀ ਤੇ ਇਸ ਤੋਂ ਬਾਅਦ ਉਹ ਇਸ ਘਟਨਾ ਬਾਰੇ ਸੋਚਣ ਲੱਗਾ। ਅਸਲ ਵਿੱਚ ਕਮਰ ਨੂੰ ਵੀ ਬਲਦੇਵ ਉੱਤੇ ਰੋਸ ਬਹੁਤ ਸਾਰਾ ਸੀ, ਪਰ ਇਸ ਵੇਲੇ ਜਿਹੜੀ ਉਸ ਦੇ ਦਿਲ ਨੂੰ ਭਾਰੀ ਚੋਟ ਲੱਗੀ ਹੋਈ ਸੀ ਉਹ ਸੀ ਮਾਲਤੀ ਦੇ ਗੁਆਚ ਜਾਣ ਦੀ। ਇਹੋ ਕਾਰਨ ਸੀ ਕਿ ਬਲਦੇਵ ਦੇ ਕਸੂਰ ਨੂੰ ਉਸਨੇ ਬਹੁਤਾ ਨਾ ਘੋਖਿਆ। ਦੋਵੇਂ ਆਪੋ ਆਪਣੇ ਥਾਂ ਇਸ ਵੇਲੇ ਇੱਕੋ ਚਿੰਤਾ ਵਿੱਚ ਸਨ। ਫਿਰ ਕਮਰ ਨੂੰ ਪਤਾ ਲੱਗਾ ਕਿ ਬਲਦੇਵ ਫਸਾਦ ਦਾ ਹਾਲ ਸੁਣਦਾ ਹੀ ਹਵੇਲੀ ਵੱਲ ਨੱਠ ਪਿਆ ਸੀ ਤੇ ਰਸਤੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਸੀ, ਜਿਹੜਾ ਹਜੇ ਤੱਕ ਮਾਲਤੀ ਦੇ ਫਿਕਰ ਵਿੱਚ ਸ਼ੁਦਾਈ ਹੋਇਆ ਫਿਰਦਾ ਹੈ, ਤਾਂ ਉਸ ਦਾ ਬਹੁਤ ਸਾਰਾ ਗੁੱਸਾ ਦੂਰ ਹੋ ਗਿਆ। ਇਕਲ ਵਾਂਝੇ ਬੈਠ ਕੇ ਬਲਦੇਵ ਨੇ ਮੁੱਢ ਤੋਂ ਇਸ ਮਾਮਲੇ ਨੂੰ ਘੋਖਣਾ ਸ਼ੁਰੂ ਕੀਤਾ। ਡਾਕਟਰ ਵਾਲੀ ਚਿੱਠੀ ਤੇ ਅਖਬਾਰ ਜੇਬ ਵਿੱਚੋਂ ਕੱਢ ਕੇ ਉਸ ਮੁੜ ਧਿਆਨ ਨਾਲ ਪੜ੍ਹੀ। ਇਸ ਤੋਂ ਛੁੱਟ ਉਸ ਨੂੰ ਇੱਕ ਹੋਰ ਗੱਲ ਦਾ ਵੀ ਖਿਆਲ ਆਇਆ ਤੇ ਪਿਤਾ ਜੀ ਨੇ ਉਸ ਦਿਨ ਕਿਹਾ ਸੀ, ਮੈਂ ਸਮਝ ਲਵਾਂਗਾ ਉਹ ਕੰਗਾਲਾਂ ਦੀ ਕੁੜੀ ਨਾਲ, ਤਾਂ ਕੀ ਮਾਲਤੀ ਨੂੰ ਲੁਕਾਉਣ ਵਿੱਚ ਉਹਨਾਂ ਦਾ ਵੀ ਹੱਥ ਹੈ। ਵੱਖੋ ਵੱਖ ਕੁੰਡੀਆਂ ਮੇਲ ਕੇ ਉਸਨੇ ਇੱਕ ਸਿੱਧ ਪੱਧਰੀ ਜਿਹੀ ਜੰਜੀਰ ਦਾ ਖਾਕਾ ਦਿਲ ਵਿੱਚ ਬਣਾਇਆ। ਉਸਨੇ ਸਭ ਤੋਂ ਪਹਿਲਾਂ ਡਾਕਟਰ ਚਮਨ ਲਾਲ ਨੂੰ ਮਿਲਣ ਦੀ ਸਲਾਹ ਕੀਤੀ। ਦਰੋਗੇ ਤੋਂ ਆਗਿਆ ਲੈ ਕੇ ਉਹਨੇ ਉਹਦੇ ਹਾਤੇ ਵਿੱਚ ਪੁੱਜਾ। ਇਸ ਵੇਲੇ ਡਾਕਟਰ ਹੋਰੀ ਕੋਠੜੀ ਦੀ ਇੱਕ ਨੁੱਕਰੇ ਬੈਠੇ ਕਾਗਜ਼ ਉੱਤੇ ਕੁਝ ਲਿਖ ਰਹੇ ਸਨ। ਬਲਦੇਵ ਨੇ ਜਾਂਦਿਆਂ ਕਿਹਾ, ਸੁਣਾਓ ਡਾਕਟਰ ਸਾਹਿਬ, ਕੀ ਹਾਲ ਹੈ? ਡਾਕਟਰ ਨੇ ਸਿਰ ਚੁੱਕਿਆ। ਉਸ ਦਾ ਸਰੀਰ ਮੁਰਦੇ ਵਰਗਾ ਬੇਹਿੱਸ ਹੋ ਰਿਹਾ ਸੀ। ਚਿੱਠੀ ਨੂੰ ਕੱਪੜਿਆਂ ਥੱਲੇ ਝਟਪਟ ਲੁਕਾ ਕੇ ਬੋਲਿਆ, ਛੋਟੇ ਰਾਏ ਸਾਹਿਬ, ਤੁਸੀਂ ਕਿੱਧਰ? ਮੈਂ ਵੀ ਆ ਫਸਿਆ ਹਾਂ ਤੁਹਾਡੇ ਦਲ ਵਿੱਚ, ਬਲਦੇਵ ਨੇ ਹੱਸ ਕੇ ਉੱਤਰ ਦਿੱਤਾ ਤੇ ਸਰਸਰੀ ਤੌਰ ਤੇ ਗ੍ਰਿਫਤਾਰ ਹੋਣ ਦਾ ਹਾਲ ਉਸ ਸੁਣਾਇਆ। ਫਿਰ ਉਸਨੇ ਪੁੱਛਿਆ, ਡਾਕਟਰ ਜੀ, ਇਸ ਫਸਾਦ ਦਾ ਕਾਰਨ ਤੁਹਾਨੂੰ ਤਾਂ ਜ਼ਰੂਰ ਪਤਾ ਹੋਵੇਗਾ, ਕਿਸ ਤਰ੍ਹਾਂ ਝਟਪਟ ਇਹ ਪਰਲੋ ਆ ਗਈ ਸ਼ਹਿਰ ਵਿੱਚ? ਰਾਏ ਸਾਹਿਬ, ਇਹ ਸਭ ਮਲੇਸ਼ਾਂ ਦੇ ਦੁਸ਼ਟਪੁਣੇ ਦਾ ਨਤੀਜਾ ਹੈ, ਡਾਕਟਰ ਨੇ ਜਵਾਬ ਦਿੱਤਾ। ਪਰ ਮਾਮਲਾ ਸ਼ੁਰੂ ਕਿਸ ਗੱਲ ਤੋਂ ਹੋਇਆ ਡਾਕਟਰ ਜੀ? ਉਸੇ ਲੜਕੀ ਤੋਂ ਜੀ, ਜਿਸ ਨੂੰ ਦੁਸ਼ਟਾਂ ਨੇ ਮੁਸਲਮਾਨ ਬਣਾ ਲਿਆ ਹੋਇਆ ਹੈ ਤੇ ਵਿਚਾਰੀ ਨੂੰ ਖਬਰੇ ਕਿੱਥੇ ਲੈ ਗਏ ਨੇ। ਤੁਸੀਂ ਡਾਕਟਰ ਜੀ ਜਾਣਦੇ ਜੇ ਉਸ ਲੜਕੀ ਨੂੰ? ਜੀ ਹਾਂ ਰਾਏ ਸਾਹਿਬ, ਉਹੀ ਤੁਹਾਡੀ ਹਵੇਲੀ ਵਾਲੇ ਸ਼ੰਕਰ ਦੀ ਲੜਕੀ ਏ। ਤੁਹਾਥੋਂ ਕਿੱਥੇ ਭੁੱਲੀ ਹੋਈ ਏ? ਤੁਸੀਂ ਤੇ ਸੁਣਿਆ ਆਪ ਹੀ ਉਹਨਾਂ ਦੀ ਪਾਰਟੀ ਵਿੱਚ ਜਾ ਰਲੇ ਹੋ। ਉਸ ਨੂੰ ਮੁਸਲਮਾਨ ਬਣਾਇਆ ਗਿਆ ਹੈ, ਇਸ ਦਾ ਸਬੂਤ ਲੋ ਭਲਾ। ਰਾਏ ਸਾਹਿਬ, ਇਹ ਵੀ ਕੋਈ ਲੁਕੀ ਹੋਈ ਗੱਲ ਹੈ? ਮੈਂ ਆਪਣੀ ਅੱਖਾਂ ਨਾਲ ਵੇਖ ਆਇਆ ਸਾਂ ਉਸ ਕੁੜੀ ਨੂੰ ਮੁਸਲਮਾਨਾਂ ਦੇ ਹੱਥਾਂ ਦਾ ਖਾਂਦਿਆਂ।
ਮੁਆਫ਼ ਕਰਨਾ ਡਾਕਟਰ ਜੀ, ਹੱਥਾਂ ਦਾ ਖਾਣਾ ਹੋਰ ਗੱਲ ਹੈ ਤੇ ਮੁਸਲਮਾਨ ਬਣਾਏ ਜਾਣਾ ਹੋਰ। ਮੈਂ ਖੁਦ ਮੁਸਲਮਾਨਾਂ ਦੇ ਹੱਥਾਂ ਦਾ ਖਾ ਲੈਂਦਾ ਹਾਂ, ਪਰ ਇਸ ਨਾਲ ਮੈਂ ਮੁਸਲਮਾਨ ਤਾਂ ਨਹੀਂ ਬਣ ਗਿਆ। ਤੁਸੀਂ ਮਜ਼ਹਬੀ ਅਸੂਲਾਂ ਤੋਂ ਓਨੇ ਵਾਕਿਫ ਨਹੀਂ ਜਿੰਨਾ ਮੈਂ ਹਾਂ, ਡਾਕਟਰ ਨੇ ਖਿੱਝ ਕੇ ਕਿਹਾ। ਤੇ ਸ਼ਾਇਦ ਤੁਹਾਡੇ ਵਰਗੇ ਮਜ਼ਹਬੀ ਕਾਨੂੰਨਦਾਨਾਂ ਦੀ ਹੀ ਕਿਰਪਾ ਹੈ ਕਿ ਅੱਜ ਸ਼ਹਿਰ ਵਿੱਚ ਮਹਾਭਾਰਤ ਮੱਚਿਆ ਹੋਇਆ ਹੈ ਤੇ ਤੁਹਾਨੂੰ ਵੀ ਜੇਲ੍ਹ ਵਿੱਚ ਆਉਣ ਦੀ ਤਕਲੀਫ ਉਠਾਣੀ ਪਈ। ਧਰਮ ਪਿੱਛੇ ਜੇਲ੍ਹ ਛੱਡ ਕੇ ਭਾਵੇਂ ਮੈਨੂੰ ਫਾਂਸੀ ਤੇ ਲਟਕਣਾ ਪਵੇ, ਕਦੇ ਪਿੱਛੇ ਨਹੀਂ ਹਟਾਂਗਾ। ਠੀਕ ਫਰਮਾਂਦੇ ਹੋ। ਤੁਹਾਡੇ ਇਸ ਕਥਨ ਦੀ ਸੱਚਾਈ ਮੈਂ ਉਸੇ ਵੇਲੇ ਤੱਕ ਲਈ ਸੀ ਜਦੋਂ ਗ੍ਰਿਫਤਾਰੀ ਦਾ ਨਾਂ ਸੁਣ ਕੇ ਤੁਸੀਂ ਭੀੜ ਵੱਲ ਭੱਜੇ ਸੋ। ਡਾਕਟਰ ਹੋਰੀਂ ਕੁਝ ਸ਼ਰਮਿੰਦੇ ਜ਼ਰੂਰ ਹੋਏ, ਪਰ ਬੋਲਣ ਵਿੱਚ ਭੈੜੇ ਨਹੀਂ ਸਨ ਪਰ ਬੋਲਣ ਵਿੱਚ ਭੈੜੇ ਨਹੀਂ ਪਏ। ਇਹ ਤੁਹਾਡਾ ਗਲਤ ਖਿਆਲ ਹੈ। ਮੈਂ ਗ੍ਰਿਫਤਾਰ ਮੈਂ ਤਾਂ ਗ੍ਰਿਫਤਾਰ ਹੋਣ ਤੋਂ ਪਹਿਲਾਂ ਆਪਣੇ ਸਾਥੀਆਂ ਨੂੰ ਆਪਣਾ ਆਖਰੀ ਸੁਨੇਹਾ ਸੁਣਾਉਣ ਗਿਆ ਸਾਂ। ਤਾਂ ਸ਼ਾਇਦ ਇਸ ਕਰਕੇ ਜਦ ਸਿਪਾਹੀ ਤੁਹਾਨੂੰ ਖਿੱਚ ਕੇ ਲਿਆਏ ਸਨ, ਜੋਸ਼ ਨਾਲ ਤੁਹਾਡੀਆਂ ਲੱਤਾਂ ਕੰਬ ਰਹੀਆਂ ਸਨ ਤੇ ਚਿਹਰੇ ਉੱਤੇ ਮੁਰਦੇ ਵੰਨੀ ਛਾਈ ਹੋਈ ਸੀ। ਖਿਮਾ ਕਰਨਾ ਰਾਏ ਸਾਹਿਬ, ਵਕਤ ਦੱਸੇਗਾ ਕਿ ਧਰਮ ਦੇ ਨਾਂ ਉੱਤੇ ਮੇਰੇ ਵਰਗੇ ਕੌਮੀ ਖਾਦਮ ਕਿਸ ਤਰ੍ਹਾਂ ਹੱਸ-ਹੱਸ ਕੇ ਹਰ ਇੱਕ ਮੁਸੀਬਤ ਨੂੰ ਸਹਾਰਦੇ ਨੇ। ਅੱਛਾ ਡਾਕਟਰ ਸਾਹਿਬ, ਤਿੰਨ ਚਾਰ ਦਿਨ ਹੋਏ ਨੇ, ਤੁਸਾਂ ਪਾਪਾ ਜੀ ਨੂੰ ਕੋਈ ਚਿੱਠੀ ਵੀ ਲਿਖੀ ਸੀ? ਡਾਕਟਰ ਹੋਰਾਂ ਦਾ ਰੰਗ ਫਿੱਕਾ ਪੈ ਗਿਆ, ਬਿਤਰ-ਬਿਤਰ ਬਲਦੇਵ ਦੇ ਮੂੰਹ ਵੱਲ ਤੱਕਣ ਲੱਗੇ। ਘਾਬਰੋ ਨਾ, ਮੈਂ ਇਸ ਭੇਤ ਨੂੰ ਨਸ਼ਰ ਨਹੀਂ ਕਰਨਾ ਚਾਹੁੰਦਾ, ਉਸਨੇ ਮੁਸਕਰਾ ਕੇ ਕਿਹਾ। ਡਾਕਟਰ ਨੂੰ ਚਿੱਤ ਚੇਤਾ ਵੀ ਨਹੀਂ ਸੀ ਕਿ ਚਿੱਠੀ ਬਲਦੇਵ ਦੇ ਹੱਥ ਆ ਗਈ ਹੈ, ਇਸ ਕਰਕੇ ਉਹ ਰੋਹਬ ਨਾਲ ਬੋਲਿਆ, ਮੈਂ ਤਾਂ ਉਹਨਾਂ ਨੂੰ ਕੋਈ ਚਿੱਠੀ ਨਹੀਂ ਲਿਖੀ। ਬਲਦੇਵ ਦੀ ਨਜ਼ਰ ਅਚਾਨਕ ਉਸੇ ਚਿੱਠੀ ਦੀ ਇੱਕ ਨੁੱਕਰ ਤੇ ਜਾ ਪਈ ਜਿਹੜੀ ਉਹਨੂੰ ਆਉਂਦਿਆਂ ਤੱਕ ਡਾਕਟਰ ਨੇ ਕੱਪੜਿਆਂ ਹੇਠ ਲੁਕਾਓ ਛੱਡੀ ਸੀ। ਹਾਲ ਦੀ ਘੜੀ ਮਾਮਲੇ ਨੂੰ ਵਧਾਉਣਾ ਮੁਨਾਸਿਬ ਨਾ ਸਮਝ ਕੇ ਬਲਦੇਵ ਬਾਹਰ ਨਿਕਲ ਗਿਆ ਤੇ ਸਿੱਧਾ ਜੇਲ੍ਹ ਦੇ ਦਫ਼ਤਰ ਵੱਲ ਤੁਰ ਪਿਆ। ਥੋੜ੍ਹੀ ਦੇਰ ਬਾਅਦ ਡਾਕਟਰ ਦੇ ਸਾਹਮਣੇ ਇੱਕ ਦਰੋਗਾ ਤੇ ਜਮਾਂਦਾਰ ਮੌਜੂਦ ਸਨ। ਉਸ ਦੀ ਜਾਮਾ ਤਲਾਸ਼ੀ ਲਿੱਤੀ ਜਾ ਰਹੀ ਸੀ। ਜਿੰਨੇ ਵੀ ਕਾਗਜ਼ ਪੱਤਰ ਉਸ ਪਾਸੋਂ ਬਰਾਮਦ ਹੋਏ, ਸਭ ਲੈ ਕੇ ਜੇਲ੍ਹ ਦੇ ਕਰਮਚਾਰੀ ਚਲਦੇ ਬਣੇ। ਡਾਕਟਰ ਹੋਰੀਂ ਮੂੰਹ ਤੱਕਦੇ ਰਹਿ ਗਏ। ਧੰਨਵਾਦ।